ਮੈਂ ਉੱਥੇ ਗੁਰੂਕਰਮ ਮੈਡੀਕਲ ਜਾਣਾ ਹੈ ਸਰ ਰੋਕ ਨਹੀਂ ਸਕਦੇ ਜੀ ਕਿਸ ਵਾਸਤੇ ਡਾਕਟਰ ਗੁਰੂਕਰਮ ਨਹੀਂ ਗੁਰੂਕਰਮ ਜਾਣ ਤੋਂ ਤੁਸੀਂ ਰੋਕ ਸਕਦੇ ਨਹੀਂ ਜਿਹੜੇ ਆਰਡਰ ਹੈਗਾ ਸਾਹੀ ਉਹ ਹੀ ਕਰ ਰਹੇ ਨੇ ਨਹੀਂ ਆਰਡਰ ਕੌਣ ਕਿਨੇ ਦਿੱਤੇ ਹੈ ਬਤੁਮਾਨ ਨੇ ਨਹੀਂ ਸਰ ਸਾਡੇ ਸੀਨੀਅਰ ਨਹੀਂ ਨਹੀਂ ਕੇਜਰੀਵਾਲ ਨੇ ਦਿੱਤੇ ਹੈ ਨਹੀਂ ਸਾਡੇ ਸੀਨੀਅਰ ਦੇ ਨੇ ਸਰ ਫ੍ਰਮ ਡਿਪਾਰਟਮੈਂਟ ਨਹੀਂ ਡਿਪਾਰਟਮੈਂਟ ਤੋਂ ਉਹਨਾਂ ਨੂੰ ਕਿਹਨੇ ਦਿੱਤੇ ਕੇਜਰੀਵਾਲ ਨੇ ਸਰ ਉਹ ਸਰ ਉਹ ਜਾਂਦੇ ਹੋਗੇ ਨਹੀਂ ਨਹੀਂ ਸਰ ਕਿਸੇ ਨੂੰ ਗੁਰੂਕਰਮ ਦਾ ਕੋਈ ਰੋਕ ਸਕਦੇ ਭਲੀ ਭਾਦੇ ਜਾਂਦੇ ਹੋ ਇਹ ਤਾਂ ਆਪਾਂ ਨੂੰ ਸਰ ਨੇ ਗੁਰੂ ਘਰ ਜਾਣ ਤੋਂ ਨਹੀਂ ਰੋਕ ਸਕਦੇ ਵੀ ਮੈਂ ਤਾਂ ਕੋਈ ਆਇਆ ਜਾ ਕੁਝ ਦੇਖਿਆ ਨਹੀਂ ਪਹਿਲੀ ਵਾਰ ਹੋਇਆ ਕਿ ਐਮਰਜੈਂਸੀ ਲੱਗ ਗਈ ਹੈ ਇੰਨਾ ਡਰ ਪੈ ਗਿਆ ਇਹਨਾਂ ਨੂੰ ਕਾਲੀ ਵਰਕਰਾਂ ਤੋਂ ਡਰ ਹੈਗਾ ਕਿ ਨਹੀਂ ਇੱਕ ਤੱਕਾ ਹੋ ਰਿਹਾ ਅਸੀਂ ਤਾਂ ਮੈਂ ਤਾਂ ਗੁਰੂ ਘਰ ਮੱਥਾ ਥੀ ਆਮ ਸਾਹਿਬ ਮੱਥਾ ਟੇਕਣ ਜਾਣਾ ਹੈ ਲੈ ਕੇ ਚੱਲੋ ਸਾਨੂੰ ਲੈ ਕੇ ਚੱਲੋ ਲੈ ਜੀ ਦੋ ਮਿੰਟ ਤੱਕ ਲੈ ਜਾਣਾ ਸਰ ਯਾਰ ਗੁਰੂ ਘਰ ਜਾਣ ਤੋਂ ਸਰ ਕਿਸੇ ਕੰਮ ਬੰਦ ਕੀਤੀ ਹੋਇਆ ਸਰ ਕੋਈ ਥੋੜੀ ਜਿਹੀ ਤੁਰ ਕੇ ਜਾਵਟਦੇ ਹਾਂ ਹਾਂ ਜੀ ਸਰ ਤੁਰ ਕੇ ਜਾਵੜੀਏ ਹੱਲੇ ਸਰ ਇਹ ਬੰਦ ਕੀਤੀ ਹੋਇਆ ਸਰ ਨਹੀਂ ਸਰ ਗੁਰਦੁਆਰਾ ਸਾਹਿਬ ਦਾ ਨਾਮ ਤਾਂ ਬੈਂਡ ਰੋਡ ਤੇ ਚੱਲਦੀ ਹੈ ਕੋਈ ਸਕਿਉਰਟੀ ਰੀਜ਼ਨ ਕਰਕੇ ਬੰਦ ਨਹੀਂ ਨਹੀਂ ਆ ਆ ਸੜਕ ਜਿਹੜੀ ਅਸੀਂ ਆਪਦੀ ਰਿਸਪੌਂਸਿਬਿਲਟੀ ਤੇ ਆਪਦੀ ਸਕਿਉਰਟੀ ਚ ਜਾਣੇ ਹਾਂ ਨਹੀਂ ਸਰ ਸਾਡੀ ਸਰ ਸਾਡੀ ਸਾਡੀ ਚਲੋ ਆਪਾਂ ਤੁਰ ਕੇ ਜਾਂਦੇ ਹਾਂ ਨਹੀਂ ਜਾਂਦੇ ਸਰ ਆ ਜਾ ਆ ਜਾ ਕੋਈ ਗੱਲ ਨਹੀਂ ਆ ਜਾ ਆ ਜਾ ਆ ਜਾ ਤੁਰ ਤੁਰ ਜਲਦੀ ਜਲਦੀ ਪਸੇ और और ये लाठी है डर के काली वर्करा तो दोबारा साहब जान तो भी रोक रहे हैं भाई बनाओ सा तो रोकना है चलो कोई कर ले मैम मैम मैं सोशलॉजी मैम तौर के तौर पे कह रहे हैं कि एक जोड़ा है भाई मानते क्या हो तुम ਸਰ ਫਿਰ ਯਾਰ ਗੁਰਦੁਆਰਾ ਸਾਹਿਬ ਜਾਣ ਤੋਂ ਰੋਕ ਸਕਦੇ ਅੱਛਾ ਮੇਰੀ ਬੇਨਤੀ ਹੈ ਗੁਰੂ ਘਰ ਜਾਣ ਤੋਂ ਰੋਕੋਗੇ ਗੁਰਦੁਆਰਾ ਸਾਹਿਬ ਤੁਸੀਂ ਬਾਅਦ ਜਾ ਦੇ ਦੋ ਕਿਹੜੀ ਟਾਈਮ ਹੈ ਤੁਸੀਂ ਦੱਸੋ ਕਿ ਗੁਰੂ ਘਰ ਕਦੋਂ ਜਾਣਾ ਸੀ ਪਿੱਛੇ ਹੋ ਜਾ ਤੁਹਾਨੂੰ ਯਾਰ ਗੁਰਦੁਆਰਾ ਸਾਹਿਬ ਜਾਣ ਤੋਂ ਐਸਪੀ ਸਾਹਿਬ ਤੁਸੀਂ ਵੀ ਇੱਕ ਗੁਰੂ ਦੇ ਸਿੱਖ ਹੋ ਗੁਰਦੁਆਰਾ ਸਾਹਿਬ ਜਾਣ ਤੋਂ ਪੁਲਿਸ ਰੋਕਣ ਲੱਗੀ ਸੀ ਤੁਸੀਂ ਫਿਰ ਗ੍ਰਿਫਤਾਰੀ ਦੋ ਸੱਜੇ ਨਹੀਂ ਗੱਲ ਨਹੀਂ ਪਤਾ ਤੁਸੀਂ ਤੁਸੀਂ ਗੁਰੂ ਘਰ ਜਾਣ ਤੋਂ ਰੋਕ ਰਹੇ ਹੋ ਸਾਨੂੰ ਤੁਸਰ ਉਹਦਾ ਅਰਜ਼ੀ ਜਵਾਹਰ ਸੋ ਅਸੀਂ ਕੋਰਟ ਵੀ ਦੇਣਾ ਪਬਲਿਕ ਨੂੰ ਦੇਣਾ ਅਰਜ਼ੀ ਅਰਜ਼ੀ ਸਰ ਮੈਂ ਫਿਰ ਮੈਂ ਤਾਂ 6:00 ਵਜੇ ਦੀ ਹੈ ਮੈਂ ਤਾਂ ਦਾ ਹੀ ਕਹਿੰਦਾ ਪਿੱਛੋਂ ਤਾਂ ਕੰਮ ਹੋ ਰਿਹਾ ਯਾਰ ਯਾਰ ਗੁਰੂ ਘਰ ਜਾਣ ਤੋਂ ਇੱਕ ਮੈਨੂੰ ਦੱਸ ਦਿਓ ਕਿਹੜੇ ਕਾਨੂੰਨ 'ਚ ਰੋਕ ਰਹੇ ਹੋ ਇਹਨਾ ਤਾਂ ਦੱਸ ਦਿਓ ਸਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ ਹੈ ਕਿਹੜੇ ਕਾਨੂੰਨ ਤਹਿਤ ਰੋਕ ਰਹੇ ਹੋ ਇਹ ਤਾਂ ਦੱਸ ਵੀ ਸਰ ਲਿਖੇ ਦੇ ਦੋ ਲਿਖੇ ਦੇ ਦਈਏ ਨਹੀਂ ਪਰ ਇੱਕ ਗੱਲ ਮੈਂ ਕਹਿਣਾ ਚਾਹਣਾ ਸਰ ਯਾਰ ਥੋੜੀ ਮੋਟੀ ਤਾਂ ਪੰਜਾਬ ਪੁਲਿਸ ਨੂੰ ਕੁਝ ਕਰਨਾ ਚਾਹੀਦਾ ਹੈ ਸੋ ਇੱਕ ਬਾਹਰਲੇ ਬੰਦੇ ਤੋਂ ਹੁਕਮ ਲੈਣ ਲੱਗ ਗਏ ਤੁਸੀਂ ਕੇਜਰੀਵਾਲ ਤੋਂ ਕੀ ਸ਼ਰਮ ਹੋਣੀ ਚਾਹੀਦੀ ਹੈ ਯਾਰ ਆਪਣ ਘੜਟ ਘੜਟ ਆਪਣੀ ਫੋਰਸ ਪੰਜਾਬ ਦੇ ਚੀਫ ਮਿਨਿਸਟਰ ਤੋਂ ਆਰਡਰ ਲਏ ਜਿਹੜਾ ਕਿ ਦਿੱਲੀੋਂ ਕੇਜਰੀਵਾਲ ਬੈ ਕੇ ਫੈਸਲਾ ਕਰੂਗਾ ਕਿਹਨੂੰ ਅੰਦਰ ਕਰਨਾ ਕਿਹਨੂੰ ਪੰਜਾਬ ਕਰਨਾ ਇਹ ਤਾਂ ਇੰਨਾ ਤਾਂ ਹੋਣਾ ਚਾਹੀਦਾ ਯਾਰ ਸਾਰੇ ਪੰਜਾਬ ਪੁਲਿਸ ਤੇ ਐਜੀ ਪੁਲਿਸ ਹੈ ਜੇ ਪ੍ਰਵਾਹ ਨਹੀਂ ਕਰਦੀ ਬਾਹਰ ਲਿਆਂਦਾ ਤੁਸੀਂ ਤੁਸੀਂ ਆਪ ਸੇਖੋ ਯਾਰ ਜਦੋਂ ਲੋਕਾਂ ਦਾ ਫਰਜਾ ਦਿਓ ਅਸੀਂ ਅਸੀਂ ਜਿਹੜਾ ਰੂਲ ਆ ਸਰ ਜੀ ਉਹਨੂੰ ਸਾਨੂੰ ਆਰਡਰਸ ਹੈ ਸਾਡਾ ਰੂਲ ਦਿਖਾ ਦਿਓ ਦਿਖਾ ਦਿਓ ਦਿਖਾ ਦਿਓ ਸਰ ਆਰਡਰ ਸਾਨੂੰ ਰਿਟਰਨ ਦੇ ਦੋ ਯਾਰ ਹੱਦ ਹੋ ਗਈ ਸਰ ਸਾਨੂੰ ਰਿਟਰਨ ਦੇ ਦਿਓ ਇਹ ਦੇਈਏ ਤੁਮ ਰਿਟਰਨ ਸਰ ਨਹੀਂ ਦੇ ਦਿਆ ਆਰਡਰ ਨੂੰ ਸ਼ੁਰੂ ਕਰ ਚੱਲੋ ਸਾਡਾ ਆਰਡਰ ਐਸਾ ਮੈਂ ਵੀ ਸਾਹਮਣੇ ਕਰ ਰਿਹਾ ਵੀ ਆਰਡਰ ਦੋਨੋਂ ਇੱਕ ਆਰਡਰ ਹੈ ਕਿ ਗੁਰਦੁਆਰਾ ਸਾਹਿਬ ਨਹੀਂ ਜਾਣ ਦੇਣਾ ਕਿਸੇ ਨੂੰ ਹਾਲੇ ਸਰ ਜਦ ਤੱਕ ਉਹ ਆਪਣਾ ਆਪਣਾ ਪ੍ਰੋਟੈਸਟ ਚੱਲ ਰਿਹਾ ਹੈ ਉਹ ਪ੍ਰੋਟੈਕਟਿਵ ਜੀ ਨਹੀਂ ਅਸੀਂ ਗੁਰਦੁਆਰਾ ਸਾਹਿਬ ਸਾਡੀ ਸਰ ਪ੍ਰੋਟੈਕਟਿਵ ਜਿਹੜੀ ਹੈਗੀ ਹੈ ਪੇਸ਼ੀ ਤੁਹਾਨੂੰ ਕੁਝ ਨਹੀਂ ਸੁਣਿਆ ਸਰ ਸਾਡੇ ਤਾਂ ਕਿਹੜੇ ਤੁਸੀਂ ਇੱਕ ਅੰਦਰ ਰੁਕ ਜਾਓ ਸੀ ਭੇਜਦੇ ਸਰ ਕੋਈ ਨਹੀਂ ਸਾਨੂੰ ਸਭ ਗੱਲ ਕਰਨ ਨੂੰ ਸਰ ਥੋੜੀ ਦੇਰ ਸਰ ਤੁਸੀਂ ਵੇਟ ਕਰੋ ਅਸੀਂ ਤੁਹਾਨੂੰ ਇੱਕ ਘੰਟੇ ਭੇਜਦੇ ਨਹੀਂ ਮੈਨੂੰ ਇੱਕ ਘੰਟਾ ਲੱਗ ਗਿਆ ਸਰ ਤੁਹਾਨੂੰ ਆਰਡਰ ਕਿਦਾ ਹੈ ਸਾਨੂੰ ਇੱਕ ਟੁਹੜੀ ਗਲੀ ਫਰਮ ਮਾਈ ਡਿਪਾਰਟਮੈਂਟ ਸਰ ਇਹ ਆਰਡਰ ਦਿਖਾ ਦਿਓ ਡਿਪਾਰਟਮੈਂਟ ਕਿਹੜਾ ਨਹੀਂ ਨਹੀਂ ਇਹ ਤਾਂ ਇਹ ਨਹੀਂ ਡਿਪਾਰਟਮੈਂਟ ਕਿਹੜੇ ਅਫਸਰ ਦਾ ਆਇਆ ਹੈ ਉਹ ਇਹਨਾਂ ਦੱਸੋ ਕਿਹੜੇ ਅਫਸਰ ਦਾ ਹੈ ਸੋ ਜੋ ਮੇਰੇ ਸੀਨੀਅਰ ਨੇ ਸਰ ਕਰਾਉਣਾ ਹੈ ਨਾ ਨਾ ਦੱਸਿਓ ਮੈਨੂੰ ਹੁਣ ਮੇਰੇ ਸੋ ਹਣ ਮੇਰੇ ਸੀਨੀਅਰ ਦਾ ਨਾਮ ਲੇਕਿਨ ਸੀਨੀਅਰ ਦਾ ਨਾਮ ਦੱਸੋ ਉਹਦਾ ਹੋਣਾ ਹੈ ਕੇਪੀ ਵਾਲੀ ਐ ਇੱਕ ਸੀਨੀਅਰ ਮੇਰੇ ਤੋਂ ਸਰ ਮੇਰੇ ਤੋਂ ਡਿਪਾਰਟਮੈਂਟ ਮੇਰੇ ਐਸਐਸਪੀ ਸੀਨੀਅਰ ਨੇ ਮੇ ਡੀਆਈਜੀ ਨੇ ਮੇਰੇ ਡੀਜੀਪੀ ਤੱਕ ਸਾਰੇ ਕਰਾ ਦੋ ਮੇਰੀ ਐ ਡੀਜੀਪੀ ਦਾ ਕਰਾਓ ਉਹਨੂੰ ਪੁੱਛੋ ਆਰਡਰ ਕਿਨੂੰ ਆਇਆ ਕੇਜਰੀਵਾਲ ਤੋਂ ਆਏ ਆ ਕੀ ਗੱਲ ਕਰਾ ਤੋ ਡੀਜੀਪੀ ਸਾਹਿਬ ਨੂੰ ਤੁਸੀਂ ਥੋੜੀ ਬੇਚਾਨ ਮਜਲਾ ਦੋ ਸਰ ਨਹੀਂ ਨਹੀਂ ਅਸੀਂ ਖੜੇ ਆ ਵੇਟ ਨੂੰ ਕਰਾ ਦਿਓ ਇੱਕ ਗੱਲ ਕਰਾ ਦਿਓ ਖੜੇ ਆ ਅਸੀਂ ਕਰਾ ਦੂ ਕਰਾਓ ਜਿਖਰਾਓ ਜੇ ਆਰਡਰ ਦਿਖਾ ਦੇ ਜੋ ਆਰਡਰ ਦਿਖਾ ਦਿਓ ਜਾਂ ਗੱਲ ਕਰਾ ਦਿਓ ਆਰਡਰ ਦਿਖਾ ਦੇ ਹੋਏਗਾ ਤਾਂ ਰੁਕ ਜੰਗੇ ਤੁਮ ਮੇਰੇ ਸਾਹਮਣੇ ਕਰਾਣਾ ਸਰ ਸਰ ਇਹਨੂੰ ਅੱਗੇ ਕਰਾ ਦਿਓ ਇਹ ਬੰਦਾ ਬੈਠਾਣਾ ਕੇਜਰੀਵਾਲ ਨੂੰ ਥੋੜਾ ਫਰਕ ਪੈਂਦਾ ਉਹਦਾ ਧਿਆਨ ਰੱਖਿਓ ਤੁਹਾਨੂੰ ਜਿਆਦਾ ਗਰਮੀ ਲੱਗਦੀ ਹੈ ਕਿਉਂਕਿ ਡੇਢ ਸਾਲ ਬਾਅਦ ਉਹਨੇ ਅੰਦਰ ਜਾਣਾ ਕਿਉਂਕਿ ਜਿੰਨਾ ਧੱਗਾ ਮੈਂ ਹੈਰਾਨ ਆ ਕਿ ਜਿੰਨਾ ਬਾਲਾ ਬੰਦਾ ਆ ਕੇ ਕਿੰਨਾ ਸਰਕਾਰ ਚਲਾਈ ਜਾਂਦਾ ਮੈਂ ਕਹਿੰਦਾ ਡੀਜੀਪੀ ਦਾ ਆਪਣੇ ਡੀਜੀਪੀ ਤੁਲੇ ਕੇ ਸਾਰੇ ਤੁਸੀਂ ਸਿੱਧਾ ਕਹੋ ਵੀ ਅਸੀਂ ਨਹੀਂ ਸੁਣਨਾ ਤੈਨੂੰ